ਲਓ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਪਹੁੰਚੇ ਹਾਂ ਸ਼ਹੀਦੀ ਸਭਾ ਫ਼ਤਹਿਗੜ੍ਹ ਸਾਹਿਬ ਵਿਖੇ ਨਗਰ ਕੀਰਤਨ ਦੇ ਦਰਸ਼ਨ ਕਰਨ। ਅੱਗੇ ਜਾ ਕੇ ਫਿਰ ਕਰਾਉਂਦੇ ਹਾਂ ਤੁਹਾਨੂੰ ਦਰਸ਼ਨ ਨਗਰ ਕੀਰਤਨ ਦੇ। ਜੁੜੇ ਰਹੋ ਸਾਡੀ ਵੀਡੀਓ ਨਾਲ ਵੀਰ। ਨਗਰ ਕੀਰਤਨ ਦੇ ਦਰਸ਼ਨਾਂ ਲਈ ਸੰਗਤ ਦਾ ਭਾਰੀ ਇਕੱਠ। ਨਗਰ ਕੀਰਤਨ ਆਉਣ 'ਚ ਟਾਈਮ ਬਾਕੀ, ਸੰਗਤ ਹੁੰਮ ਹੁਮਾ ਕੇ ਪਹੁੰਚੀ ਹੋਈ ਹੈ। ਨਿਹੰਗ ਸਿੰਘ ਗੱਤਕਾ ਕਰਤੱਵ ਵਿਖਾਉਂਦੇ ਹੋਏ। ਲਓ ਜੀ, ਸੰਗਤ ਦਾ ਠਾਠਾਂ ਮਾਰ ਰਿਹਾ ਇਕੱਠ, ਸ਼ਹੀਦੀ ਸਭਾ ਨਗਰ ਕੀਰਤਨ ਦੇ ਕਰ ਰਹੇ ਹੋ ਦਰਸ਼ਨ। ਥੋੜ੍ਹੀ ਦੇਰ ਵਿੱਚ ਨਗਰ ਕੀਰਤਨ ਇੱਥੇ ਪਹੁੰਚ ਜਾਵੇਗਾ। ਸੰਗਤ ਨਗਰ ਕੀਰਤਨ ਦੇ ਆਉਣ ਤੋਂ ਪਹਿਲਾਂ ਝਾੜੂ ਦੀ ਸੇਵਾ। ਕਰੋ ਜੀ ਦਰਸ਼ਨ ਨਗਰ ਕੀਰਤਨ ਦੇ ਆਉਣ ਤੋਂ ਪਹਿਲਾਂ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ। ਪੁਰਜਾ ਪੁਰਜਾ ਕੱਟ ਮਰੇ ਕਬਹੂੰ ਨਾ ਛਾਡੇ ਖੇਤ। ਵਾਹਿਗੁਰੂ। ਲਓ ਜੀ, ਖਾਲਸਾ ਦੀ ਫੌਜਾਂ। ਲਓ ਜੀ, ਕਰੋ ਦਰਸ਼ਨ। ਛੋਟੇ ਛੋਟੇ ਬੱਚੇ ਸਿੰਘ ਸਜੇ। ਨਗਰ ਕੀਰਤਨ ਤੋਂ ਪਹਿਲਾਂ ਸਫਾਈਆਂ ਨਿਹੰਗ ਸਿੰਘ। ਲਓ ਜੀ, ਫ਼ਤਹਿਗੜ੍ਹ ਨਗਰ ਕੀਰਤਨ ਦੌਰਾਨ ਛੋਟੇ ਬੱਚੇ ਨਗਰ ਕੀਰਤਨ ਦੀ ਯਾਤਰਾ 'ਚ ਸ਼ਾਮਿਲ ਨੇ। ਪੂਰੇ ਜਾਹੋ ਜਲਾਲ ਨਗਰ ਕੀਰਤਨ ਗੁਰਦੁਆਰਾ ਸ਼੍ਰੀ ਫ਼ਤਹਿਗੜ੍ਹ ਸਾਹਿਬ। ਵਾਹਿਗੁਰੂ। ਨਗਰ ਕੀਰਤਨ ਉਪਰੰਤ ਸੰਗਤ ਦਾ ਠਾਠਾਂ ਮਾਰ ਰਿਹਾ ਇਕੱਠ।
ਮੇਰੇ ਕੋਲ ਵੀ ਹੈਗਾ ਹੁਣ।
ਦੇ ਵਿੱਚ ਬਹੁਤ ਜ਼ਿਆਦਾ ਭੀੜ। ਹੁੰਮ ਹੁਮਾ ਕੇ ਸੰਗਤ ਪਹੁੰਚੀ ਹੋਈ ਹੈ। ਮਾਤਾ ਗੁਜਰ ਕੌਰ ਜੀ ਸਾਹਿਬ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ।
ਵਾਹਿਗੁਰੂ ਜੀ, ਆਪਣੇ ਆਪਣੇ ਪਰਸ ਦਾ, ਮੋਬਾਈਲ ਦਾ।
ਟਰੈਕਟਰਾਂ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਲੈ ਕੇ ਆਉਣ ਜੋਗੇ ਰਹਿ ਜਾਈਏ। ਸੋ ਮੇਰੀ ਬੇਨਤੀ ਹੈ, ਸੰਪੂਰਨ ਸਹਿਯੋਗ ਦਿਓ। ਜੇ ਤੁਸੀਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਇੱਥੇ ਤੱਕ ਵਜਾ ਸਕਦੇ ਹੋ, ਟਰੈਕਟਰਾਂ ਤੇ ਲਾ ਸਕਦੇ ਹੋ, ਤੇ ਖਾਲਿਸਤਾਨ ਦਾ ਨਾਅਰਾ ਕਿਉਂ ਨਹੀਂ ਲਾ ਸਕਦੇ? ਬਾਹਾਂ ਉੱਚੀਆਂ ਕਰਕੇ ਲਾਓ, ਖਾਲਿਸਤਾਨ!
ਚੜ੍ਹਦੀ ਕਲਾ ਦਾ ਪ੍ਰਤੀਕ ਖਾਲਸੇ ਜਾਹੋ ਜਲਾਲ ਨਾਲ ਨਗਰ ਕੀਰਤਨ।
ਖਾਲਿਸਤਾਨ, ਖਾਲਿਸਤਾਨ!
ਸਿੱਖ ਕੌਮ ਦੀ ਕੀ ਮੰਗ?
ਨਗਰ ਕੀਰਤਨ ਦਾ ਜੋਸ਼ ਵਿੱਚ ਖਾਲਸਾਈ ਫੌਜਾਂ ਜਾਹੋ ਜਲਾਲ।
ਖਾਲਿਸਤਾਨ, ਖਾਲਿਸਤਾਨ! ਖਾਲਿਸਤਾਨ!
ਨਗਰ ਕੀਰਤਨ ਦੇ ਦਰਸ਼ਨਾਂ ਲਈ ਸੰਗਤ ਵੱਡੀ ਗਿਣਤੀ ਵਿੱਚ ਲਾਈਨਾਂ ਵਿੱਚ ਲੱਗੀ ਹੋਈ। ਨਗਰ ਕੀਰਤਨ ਦੇ ਦਰਸ਼ਨ ਕਰਨ ਲਈ ਸੰਗਤ।
ਬਾਬੇ ਦੀ ਵਜਾਉਂਦੇ ਦੀ।
ਚੱਲ ਚੱਲ, ਕਲਾ ਕਲਾ ਦੇ ਦੇ ਫੋਨ।
ਖੜ ਜਾ ਬਾਬੇ, ਚੱਕ ਦੇ ਫੱਟੇ।
ਨਗਰ ਕੀਰਤਨ ਉਪਰੰਤ ਨਿਹੰਗ ਸਿੰਘ ਗੱਤਕੇ ਦੇ ਜੌਹਰ ਦਿਖਾਉਂਦੇ ਹੋਏ। ਵਾਹਿਗੁਰੂ। ਪਹਿਲਾਂ ਫਰੈਸ਼ਨੈਸ, ਸੁਗੰਧ, ਇਤਰ ਸੰਗਤਾਂ ਉੱਪਰ ਛਿੜਕਾਅ। ਤੇ ਤੁਸੀਂ ਵੇਖ ਸਕਦੇ ਹੋ ਫਰੈਸ਼ਨੈਸ। ਨਗਰ ਕੀਰਤਨ ਪਹਿਲਾਂ ਸੇਵਾ ਸੰਗਤਾਂ ਲਈ। ਕਰੋ ਜੀ ਦਰਸ਼ਨ ਨਗਰ ਕੀਰਤਨ ਉਪਰੰਤ।
ਭੁੱਲ ਜਾਵੀਂ ਹੁਣ, ਭੁੱਲ ਜਾਵੀਂ ਹੁਣ, ਪੋਤਿਆਂ ਨੂੰ ਲਾਡ ਲਡਾਉਣਾ।
ਲਾਸਾਨੀ ਸ਼ਹਾਦਤ। ਮਾਤਾ ਗੁਜਰੀ, ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ। ਸ਼ਹੀਦੀ ਸਭਾ ਦਾ ਤੀਜਾ ਦਿਨ।
ਚੱਲੇ ਮੌਤ ਨੇ ਆਉਣਾ, ਤੂੰ ਸ਼ਗਨ ਮਨਾ ਦੇ।
ਕਰੋ ਜੀ ਦਰਸ਼ਨ ਪਾਲਕੀ ਸਾਹਿਬ ਦੇ। ਸ਼ਹੀਦੀ ਨਗਰ ਕੀਰਤਨ ਅੰਤਿਮ ਦਿਨ, ਸੰਗਤ ਦਾ ਠਾਠਾਂ ਮਾਰਦਾ ਇਕੱਠ। ਕਰੋ ਦਰਸ਼ਨ ਜੀ ਪਾਲਕੀ ਸਾਹਿਬ। ਕਰੋ ਦਰਸ਼ਨ ਜੀ ਫ਼ਤਹਿਗੜ੍ਹ ਸਾਹਿਬ, ਸ਼ਹੀਦਾਂ ਦੀ ਪਵਿੱਤਰ ਧਰਤੀ। ਧਰਮਿੰਦਰ, ਫੋਨ ਸਾਂਭ ਲਈ। ਸੰਗਤ ਦਾ ਠਾਠਾਂ ਮਾਰਦਾ ਇਕੱਠ ਨਾਲ ਪਾਲਕੀ ਸਾਹਿਬ ਸ਼ਹੀਦਾਂ ਦੀ ਧਰਤੀ ਗੁਰਦੁਆਰਾ ਸ਼੍ਰੀ ਫ਼ਤਹਿਗੜ੍ਹ ਸਾਹਿਬ।
ਹੱਥ ਪਰ ਰੱਖਿਆ ਨਹੀਂ ਮੇਰਾ, ਮੈਂ ਉਧਰ।
ਕਰੋ ਦਰਸ਼ਨ ਸੰਗਤ ਜੀ। ਖਾਲਸਾਈ ਜਾਹੋ ਜਲਾਲ ਨਗਰ ਕੀਰਤਨ, ਸੰਗਤ ਦਾ ਠਾਠਾਂ ਮਾਰਦਾ ਇਕੱਠ।
ਲੱਗਿਆ ਹੋਇਆ ਬਾਬਾ ਜੀ, ਅੱਗੇ ਲੰਘੀ ਜਾਓ ਨਮਸਕਾਰ ਕਰਕੇ।
ਬਹੁਤ ਜ਼ਿਆਦਾ ਗਿਣਤੀ ਵਿੱਚ ਸੰਗਤ ਨਤਮਸਤਕ ਹੋ ਰਹੀ ਆ। ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਨਗਰ ਕੀਰਤਨ। ਨਗਰ ਕੀਰਤਨ। ਦਰਸ਼ਨ ਕਰੋ ਜੀ ਪਾਲਕੀ ਸਾਹਿਬ। ਸੰਗਤ ਬਹੁਤ ਜ਼ਿਆਦਾ ਗਿਣਤੀ ਵਿੱਚ ਨਤਮਸਤਕ ਹੋਣ ਲਈ ਆਈ ਹੋਈ ਹੈ। ਬਾਬਾ ਬੰਦਾ ਸਿੰਘ ਬਹਾਦਰ ਚੌਂਕ, ਸੰਗਤ ਦਾ ਭਾਰੀ ਇਕੱਠ। ਪਾਲਕੀ ਸਾਹਿਬ ਸਾਹਮਣੇ ਜਾਂਦੇ ਹੋਏ ਕਰੋ ਜੀ ਦਰਸ਼ਨ। ਸੰਗਤ, ਕੋਠੀਆਂ, ਟਰਾਲੀਆਂ, ਕਾਰਾਂ, ਸੰਗਤ ਦਾ ਹਜੂਮ ਚੈੱਕ ਕਰੋ ਜੀ। ਫ਼ਤਹਿਗੜ੍ਹ ਸਾਹਿਬ, ਬਾਬਾ ਬੰਦਾ ਸਿੰਘ ਬਹਾਦਰ ਚੌਂਕ, ਨਗਰ ਕੀਰਤਨ ਆਪਣੀ ਅਖੀਰਤਾ ਤੇ ਜਾਂਦਾ ਹੋਇਆ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ।
ਚਲੋ ਵਾਹਿਗੁਰੂ ਜੀ, ਚੱਲੀਏ।
ਗੁਰਦੁਆਰਾ ਸਾਹਿਬ ਪਹੁੰਚਣ ਤੇ ਦੋ ਬਾਜ ਪਰਕਰਮਾ ਕਰਦੇ ਹੋਏ। ਗੁਰੂ ਸਾਹਿਬ ਕਿਰਪਾ ਕਰਨ। ਪਾਲਕੀ ਸਾਹਿਬ ਗੁਰਦੁਆਰਾ ਜੋਤੀ ਸਰੂਪ ਵਿਖੇ ਪਹੁੰਚ ਚੁੱਕੀ ਹੈ। ਤਕਰੀਬਨ ਸਮਾਂ ਲੱਗੇਗਾ। ਕਰੋ ਜੀ ਦਰਸ਼ਨ।
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬਾਬਾ ਜੀ ਦੇ ਜੰਗੀ ਘੋੜੇ ਜੋ ਪੂਰੇ ਨਗਰ ਕੀਰਤਨ ਦੀ ਸ਼ਾਨ ਬਣੇ ਰਹੇ ਹਨ।
ਸਤਿਨਾਮ ਵਾਹਿਗੁਰੂ।
ਸੰਗਤ ਦਾ ਬਹੁਤ ਜ਼ਿਆਦਾ ਇਕੱਠ।
ਕੁਸਮ ਬਸੰਤ।
ਇੱਥੋਂ ਖੜੇ ਹੀ ਆਪਾਂ ਸਰੂਪ ਸਾਹਿਬ ਵਿਖੇ।
ਦੇਖੋ ਜੀ, ਦੇਖੋ ਬਾਈ, ਆਜੋ, ਆਜੋ, ਕਰੋ ਦਰਸ਼ਨ ਜੀ।
ਕੁਸਮ ਬਸੰਤ ਸੱਜਣ ਸੱਚਾ ਵੇਸਾਹੁ।
ਪੈਰ ਧਰਾਈ। ਅਨੇਕ ਉਪਾਵ ਕਰੀ ਗੁਰ ਕਾਰਣ, ਗੁਰ ਭਾਵੈ ਸੋ ਥਾਇ ਪਾਈ। ਰੈਣ ਦਿਨਸ ਗੁਰ ਚਰਨ ਅਰਾਧੀ, ਦਇਆ ਕਰਹੁ ਮੇਰੇ ਸਾਈ। ਨਾਨਕ ਕਾ ਜੀਉ ਪਿੰਡ ਗੁਰੂ ਹੈ, ਗੁਰ ਮਿਲ ਤ੍ਰਿਪਤ ਅਘਾਈ। ਨਾਨਕ ਕਾ ਪ੍ਰਭ ਪੂਰ
ਅਰਦਾਸ ਵਿੱਚ ਸ਼ਾਮਲ ਹੋਈ ਖੜੇ ਹਨ।
ਸੂਰਜ ਕਿਰਨ ਮਿਲੇ, ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜਲ ਕਾ ਜਲ
ਕਰੋ ਦਰਸ਼ਨ, ਜੰਗੀ ਘੋੜੇ, ਜੰਗੀ ਫੌਜਾਂ ਪਹੁੰਚ ਚੁੱਕੀਆਂ ਹਨ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਵਿਖੇ। ਸੰਗਤ ਬਹੁਤ ਜ਼ਿਆਦਾ ਗਿਣਤੀ ਵਿੱਚ ਨਤਮਸਤਕ ਹੋ ਰਹੀ ਹੈ।
ਜੋਤੀ ਜੋਤ ਸੰਪੂਰਨ ਥੀਆ।
ਨਗਰ ਕੀਰਤਨ ਦੀ ਸਮਾਪਤੀ ਹੋ ਚੁੱਕੀ ਹੈ। ਦਰਸ਼ਨ ਨਤਮਸਤਕ ਹੋ ਰਹੀ ਹੈ ਵੱਧ ਚੜ੍ਹ ਕੇ। ਸਾਹਿਬ ਸ਼ਹੀਦੀ ਜੋੜ ਮੇਲ ਇਕੱਤਰਤਾ, ਸੰਗਤ ਦਾ ਭਾਰੀ ਇਕੱਠ। ਵੱਧ ਚੜ੍ਹ ਕੇ ਸੰਗਤ ਨਤਮਸਤਕ ਹੋ ਰਹੀ ਹੈ ਸ਼ਹੀਦਾਂ ਦੀ ਧਰਤੀ ਸ੍ਰੀ ਫ਼ਤਹਿਗੜ੍ਹ ਸਾਹਿਬ ਵਿਖੇ। ਸ੍ਰੀ ਭਵਾਨਗੜ੍ਹ ਸਾਹਿਬ ਸੰਗਤ ਦਾ ਠਾਠਾਂ ਮਾਰਦਾ ਇਕੱਠ। ਵਾਪਸੀ ਆਪਣੇ ਆਪਣੇ ਘਰਾਂ ਨੂੰ ਜਾਂਦੀ ਹੋਈ ਕੁਝ ਨਤਮਸਤਕ ਹੋਣ ਲਈ ਆ ਰਹੀ ਆ। ਸਾਹਮਣੇ ਗੁਰਦੁਆਰਾ ਠੰਡਾ ਬੁਰਜ ਤੇ ਗੁਰਦੁਆਰਾ ਸਾਹਿਬ ਨੇ। ਕਰੋ ਦਰਸ਼ਨ ਜੀ। ਬਹੁਤ ਜ਼ਿਆਦਾ ਇਕੱਠ। ਸ਼ਾਮ ਸਮੇਂ ਪੂਰਾ ਜਾਮ, ਸਰਹੰਦ ਫੁੱਲ ਜਾਮ, ਟਰਾਲੀਆਂ ਨਿਕਲ ਰਹੀਆਂ ਨੇ, ਫੁੱਲ ਜਾਮ ਲੱਗ ਗਿਆ ਵੀਰ। ਸਾਹਿਬ ਰੇਲਵੇ ਸਟੇਸ਼ਨ ਰਾਤ ਵੇਲੇ ਦਾ ਦ੍ਰਿਸ਼, ਸੰਗਤ ਆਪਣੇ ਘਰ ਨੂੰ ਜਾਂਦੀ ਹੋਈ। ਸਮਾਪਤੀ ਤੋਂ ਬਾਅਦ ਤੀਜਾ ਦਿਨ, ਨਗਰ ਕੀਰਤਨ ਤੋਂ ਬਾਅਦ ਜਿੰਨੀ ਦੂਰੋਂ ਵੀ ਸੰਗਤ ਨੇੜੇ ਆਈ ਆ, ਸਭ ਆਪਣੇ ਘਰ ਜਾਣ ਲਈ ਰੇਲਵੇ ਸਟੇਸ਼ਨ ਬੱਸਾਂ ਦਾ ਸਹਾਰਾ ਲੈ ਕੇ ਘਰ ਜਾਂਦੀ ਹੋਈ।
ਲਓ ਬਾਈ ਜੀ ਧਰਮਿੰਦਰ, ਆਪਾਂ ਤੁਹਾਨੂੰ ਦੱਸ ਰਹੇ ਹਾਂ ਫ਼ਤਹਿਗੜ੍ਹ ਸਾਹਿਬ ਦੀ, ਜਿੰਨੇ ਵੀ ਨੇੜੇ ਦੂਰ ਦੇ ਦੇਖ ਰਹੇ ਹਨ ਆਪਣੀ ਵੀਡੀਓ, ਜਿੱਥੇ ਤੱਕ ਵੀ ਪਹੁੰਚ ਰਹੀ ਹੈ, ਉਹ ਵੀਰ ਜਰਾ ਧਿਆਨ ਰੱਖਣ। ਉਹ ਵੀਰ ਧਰਮਿੰਦਰ ਗੱਲ ਦੱਸਣਗੇ ਕਿਆ ਹੋਇਆ ਵੀਰ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਯਾਰ, ਆਪਣੇ ਨਾਲ ਇੱਕ ਆਪਣਾ ਮੁੰਡਾ ਗਿਆ ਤਾ ਨਾਲ।
ਮਿੱਤਰ।
ਮਿੱਤਰ ਆਪਣਾ ਫ਼ਤਹਿਗੜ੍ਹ ਸਾਹਿਬ ਸ਼ਹੀਦੀ ਜੋੜ ਮੇਲੇ ਤੇ। ਚਲੋ, ਸਾਡੇ ਨਾਲੋਂ ਵਿਛੜ ਗਿਆ ਕਿਤੇ, ਅਸੀਂ ਵਾਰ-ਵਾਰ ਫੋਨ ਕਰੀ ਗਏ ਉਹਨੂੰ। ਉਹ ਇਸ ਟਾਈਮ ਸਾਨੂੰ ਮਿਲਿਆ ਤੇ ਖੜਾ ਬਾਈ ਸਾਡੇ ਕੋਲ, ਕਹਿੰਦਾ ਮੇਰਾ ਯਾਰ ਫੋਨ ਹੀ ਚੋਰੀ ਹੋ ਗਿਆ।
ਅੱਜ ਫੋਨ ਬਹੁਤ ਚੋਰੀ ਹੋਏ ਨੇ ਵੀਰ।
ਹਾਂ, ਵੀ ਤਕਰੀਬਨ ਦੋ ਪਰਸ ਤਾਂ ਤੈਨੂੰ ਵੀ ਲੱਭੇ ਨੇ।
ਹਾਂ, ਦੋ ਪਰਸ ਲੱਭੇ ਨੇ, ਮੈਂ ਖੁਦ ਲੱਭੇ ਨੇ। ਪੈਸੇ ਖਾਲੀ ਕਰਕੇ ਇੱਕਣੀ ਸੁੱਟੇ ਵੇ ਤੇ ਦੋ ਤਿੰਨ ਦੇ ਥਾਪੜੇ ਵੀ ਪਏ ਨੇ।
ਸਮਾਨ, ਹਾਂ, ਜਾਂ ਕੋਈ ਗਹਿਣਾ ਗੱਟਾ ਜਾਂ ਜ਼ਿਆਦਾਤਰ ਫੋਨ ਹੁੰਦੇ ਨੇ ਆਪਣੇ ਕੋਲ, ਹਾਂ, ਉਹ ਸਾਂਭ ਕੇ ਰੱਖਣੇ ਚਾਹੀਦੇ ਨੇ ਯਾਰ। ਨਹੀਂ ਉਹ ਬੰਦੇ ਵਾਂਗ ਖੜੇ ਹੋ ਜਾਓਗੇ ਤੁਸੀਂ ਖਾਲੀ ਹੱਥ।
ਠੀਕ ਆ ਵੀਰੇ, ਧੰਨਵਾਦ ਵੀਰੇ। ਲਓ ਜੀ ਵੀਰ, ਆਪਾਂ ਹੁਣ ਸਰਹਿੰਦ ਰੇਲਵੇ ਸਟੇਸ਼ਨ ਪਰ ਪਹੁੰਚ ਚੁੱਕੇ ਹਾਂ। ਆਪਣਾ ਮੋਟਰਸਾਈਕਲ ਚੱਕਦੇ ਹਾਂ, ਘਰ ਨੂੰ ਜਾਂਦੇ ਹਾਂ ਬਸ। ਵੀਰ, ਜਿਹੜੇ ਵੀ ਫ਼ਤਹਿਗੜ੍ਹ ਸਾਹਿਬ ਆਉਂਦੇ ਨੇ, ਆਪਣੇ ਕੀਮਤੀ ਸਮਾਨ, ਪਰਸ ਆਦਿ ਦਾ ਧਿਆਨ ਰੱਖੋ। ਸਾਡੇ ਮਿੱਤਰ ਪਿਆਰੇ ਦਾ ਫੋਨ ਗੁੰਮ, ਚੋਰੀ ਹੋ ਗਿਆ ਹੈ। ਦੋ ਪਰਸ ਤਾਂ ਵੀਰ ਮੈਂ ਖੁਦ ਬਰਾਮਦ ਕਰੇ ਨੇ ਬੰਦਿਆਂ ਤੋਂ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਆਧਾਰ ਕਾਰਡ ਵਗੈਰਾ ਸੀ ਤੇ ਪੈਸੇ ਨਿਕਲ ਚੁੱਕੇ ਸੀ। ਆਪਣਾ ਆਪਣਾ ਧਿਆਨ ਰੱਖੋ, ਸ਼ਹੀਦੀ ਜੋੜ ਮੇਲੇ ਤੇ ਆ ਰਹੀ ਸੰਗਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।